ਬਬਲੀ, ਮੇਰੀਆਂ ਜਰਾਬਾਂ ਦੇ ਦੇ।
ਆਈ ਇੱਕ ਮਿੰਟ। ਬੂਟ ਲੈ ਲਿਆ?
ਆ ਬੂਟ ਲੈ ਲਏ ਸੀ।
ਜਰਾਬਾਂ, ਇੱਕ ਮਿੰਟ, ਆ ਲਓ, ਆ ਦੇਖੋ ਮਾੜਾ ਜਿਹਾ।
ਇਹ ਹੁਣ ਸੁੱਕਣੇ ਪਾਉਣ ਲੱਗੀ ਐ?
ਉਹ ਨਹੀਂ, ਉਹ ਤੁਸੀਂ ਦੇਖਿਓ, ਇਹਨਾਂ 'ਚ ਦੇਖੋ ਕੋਈ ਜਿਹੜੀ ਪਾਉਣੀ ਆ। ਆ ਦੇਖਿਓ ਮਾੜਾ ਜਿਹਾ।
ਮੈਂ ਲੇਟ ਹੁੰਨਾ ਪਿਆ, ਤੂੰ ਆ ਖਿਲਾਰਤੀਆਂ ਇੱਥੇ ਇੰਨੀਆਂ ਬੜੀਆਂ ਜਰਾਬਾਂ ਜੀਆਂ, ਤੇਰੀ ਨਹੀਂ ਸਮਝ ਆਉਂਦੀ ਮੈਨੂੰ।
ਸਰਦਾਰ ਜੀ, ਮੈਂ ਮੈਚ ਕਰਦੀ ਪਈ ਆ ਵੀ ਕਿਹੜੀ ਜਰਾਬ ਆ ਸਾਰੀ, ਕੋਈ ਕੋਈ ਇੱਕ ਇੱਕ ਹੀ ਲੱਭਦੀ ਆ, ਪਤਾ ਨਹੀਂ ਕਿੱਥੇ ਸਿੱਟ ਦਿੰਦੇ ਆ, ਪਤਾ ਨਹੀਂ ਆਫਿਸ ਛੱਡ ਕੇ ਆਉਂਦੇ ਕਿ ਪਤਾ ਨਹੀਂ ਕਿੱਥੇ।
ਹਾਂ, ਮੈਂ ਇੱਕ ਆਫਿਸ ਲਾ ਕੇ ਆ ਜਾਂਦਾ, ਇੱਕ ਮੈਂ ਘਰੇ ਆ ਕੇ ਲਾਨਾ ਆ।
ਸਰਦਾਰ ਜੀ, ਮੈਨੂੰ ਆਪ ਨੂੰ, ਮੈਂ ਆਪ ਹੈਰਾਨ ਹੋਈ ਪਈ ਆ ਵੀ ਇੱਕ ਇੱਕ ਹੀ ਜਰਾਬ ਲੱਭਦੀ ਆ। ਆ ਵੇਖ ਲਓ, ਇੱਕ ਨਾਲ ਇੱਕ ਕੋਈ ਵੀ ਨਹੀਂ ਮੈਚ ਹੁੰਦੀ ਪਈ, ਮੈਂ ਆਪ ਹੈਰਾਨ ਆ। ਆ ਆਹ ਕਾਲੀ ਹੈਗੀ ਜੇ, ਉਹ ਵੀ ਮੇਰੀ ਆ।
ਹੁਣ ਮੈਂ ਲੇਡੀ ਜਰਾਬਾਂ ਪਾਵਾਂ?
ਇੱਕ ਅੰਗੂਠੇ ਵਾਲੀ ਤੇ ਇੱਕ ਦੂਜੀ ਆ, ਹੁਣ ਦੱਸੋ ਕਿਹੜੀ ਪਾਉਣੀ ਆ?
ਉਹ ਯਾਰ, ਤੂੰ ਮੈਨੂੰ ਦੇ, ਮੈਂ ਲੇਟ ਹੋਈ ਜਾਂਦਾ ਵਾ, ਤੂੰ ਆ ਦਾਜ ਜਿਹਾ ਖਿਲਾਰ ਕੇ ਮੇਰੇ ਮੂਹਰੇ ਰੱਖਤਾ।
ਸਰਦਾਰ ਜੀ, ਆਹ ਲੈ, ਇਹਦਾ ਕੋਈ ਵੀ ਨਹੀਂ ਮੈਚ ਹੋਣ ਡਈ। ਆਹ ਲਾਲ ਲਾਲ ਕਾਲੀਆਂ ਜਿਹੀਆਂ ਹੈਗੀਆਂ ਨੇ ਮਾੜੀਆਂ ਮੋਟੀਆਂ ਜਿਹੀਆਂ, ਆਹ ਪਾ ਲਓ ਹੋਣੀ ਤੇ।
ਇਹ ਵੀ ਫਰਕ ਆ ਦੋਨਾਂ 'ਚ। ਆਹ ਆਹ ਦੇਖ, ਇੱਥੇ ਇੱਥੇ ਰੈੱਡ ਆ, ਇਹ ਕਿਹੜੀ ਕਿਹੜੀ ਸੇਮ ਆ ਇਹ ਮੈਨੂੰ ਦੱਸ ਦੇ।
ਮੈਂ ਕੀ ਕਰਾਂ ਸਰਦਾਰ ਜੀ, ਇੰਨੇ ਜੋੜੇ ਆ, ਦੇਖੋ ਸੀ ਇੱਕ ਇੱਕ ਰਹਿ ਗਈ, ਹੁਣ ਇਹਨਾਂ ਦਾ ਮੈਂ ਕੀ ਕਰਾਂ, ਮੈਨੂੰ ਆਪ ਨਹੀਂ ਲੱਭਦੀ। ਆ ਵੀ ਇੱਕ ਅੰਗੂਠੇ ਵਾਲੀ, ਇੱਕ ਦੂਜੀ ਆ।
ਉੱਥੇ ਜਦੋਂ ਧੋਣ ਲੱਗਦੀ ਉਦੋਂ ਦੇਖ ਲਿਆ ਕਰਨਾ। ਮੈਂ ਇੱਕ ਬਾਹਰ ਗਲੀ 'ਚ ਲਾ ਕੇ ਤਾਂ ਸਿੱਟ ਕੇ ਨਹੀਂ ਆਉਂਦਾ, ਲਾਨਾ ਤਾਂ ਘਰੇ ਹੀ ਆ ਕੇ ਆਵਾਂ ਸਾਰੀਆਂ ਜਰਾਬਾਂ।
ਸਰਦਾਰ ਜੀ, ਸਾਰੇ ਕੱਪੜੇ ਧੁੱਪਦੇ ਆ, ਪਰ ਜਦੋਂ ਤਾਰ ਤੇ ਪਾਉਣੀ ਆ ਤੇ ਲਾ ਕੇ ਆ ਇੱਕ ਹੀ ਲੱਭਦੀ ਆ ਮੈਨੂੰ ਤਾਂ। ਆ ਆ ਲੈ।
ਤਾਰ ਤਾਰ ਖਾ ਜਾਂਦੀ ਆ। ਜਦੋਂ ਦੇਖੋ ਆਪ ਤੋਂ ਸੰਭਾਲ ਕੇ ਰੱਖਿਆ ਕਰਨਾ ਚੀਜ਼।
ਤਾਰ ਕਿਉਂ ਖਾਣੀ ਆ, ਮੈਂ ਤਾਂ ਆਪ ਬੜੀ ਔਖੀ ਆ।
ਕਿਸੇ ਹੋਰ ਦੇ ਘਰ 'ਚ ਨਾ ਹਾਲ ਨਹੀਂ ਹੁੰਦਾ ਹੋਣਾ, ਸਿਰਫ ਆਪਣੇ ਘਰ 'ਚ ਇਹ ਹਾਲ ਆ।
ਸਰਦਾਰ ਜੀ, ਇੱਥੋਂ ਜਿਹੜੀ ਮਾੜੀ ਮੋਟੀ ਮੈਚ ਕਰਦੀ ਪਾ ਲਓ। ਆ ਆ ਮੈਂ ਵੇਖ ਲਓ, ਮੈਂ ਵੀ ਪਾਈ ਹੋਈ ਆ, ਆ ਲਓ। ਆ
ਇਹ ਵੀ ਦੋਨੋਂ ਡਿਫਰੈਂਟ ਨੇ। ਆ ਦੇਖੀ, ਇੱਕ ਡਾਰਕ ਆ, ਇੱਕ ਲਾਈਟ ਆ। ਸ਼ਰਮ ਕਰ ਲੈ, ਤੈਨੂੰ ਆਪਣੀਆਂ ਜਰਾਬਾਂ ਵੀ ਨਹੀਂ ਲੱਭੀਆਂ।
ਸ਼ਰਮ ਵਾਲੀ ਇਹਦੇ ਚ ਕਿਹੜੀ ਗੱਲ ਆ, ਠੰਡ ਤੋਂ ਤਾਂ ਬਚੀ ਆ ਨਾ, ਤੁਸੀਂ ਵੀ ਪਾ ਲਓ ਹੁਣ।
ਹੁਣ ਮੈਂ ਤੇਰੇ ਕਹਿਣ ਦਾ ਮਤਲਬ ਮੈਂ ਵੀ ਇਹ ਦੋ ਰੰਗੀਆਂ ਜੀਆਂ ਪਾਲਾਂ।
ਮੈਨੂੰ ਲੱਗਦਾ ਗੋਲਡੀ ਵੀ ਆਪਣੇ ਘਰ ਹੀ ਪਤਾ ਨਹੀਂ ਆ ਕੋਈ ਹੈਗਾ ਜਿਹੜਾ ਇੱਕ ਜਰਾਬ ਹੀ ਲੱਭਦੀ ਆ, ਕੋਈ ਖਾ ਜਾਂਦਾ, ਭੂਤ ਪਾਤ ਨਹੀਂ ਹੈਗਾ ਕੋਈ, ਮੈਨੂੰ ਲੱਗਦਾ।
ਚੱਲ ਜਿਹੜੇ ਵੀਡੀਓ ਦੇਖਦੇ ਪਏ ਆ ਨਾ, ਉਹਨਾਂ ਨੂੰ ਪੁੱਛ ਲੈਂਦੇ ਆ। ਹਾਂਜੀ, ਤੁਸੀਂ ਵੀ ਦੱਸੋ, ਤੁਹਾਡੇ ਘਰੇ ਵੀ ਇਹੀ ਹਾਲ ਆ? ਆ ਪੰਦਰਾਂ ਜੋੜੇ ਬਬਲੀ ਨੇ ਕੱਢ ਕੇ ਰੱਖਤੇ।
ਹਾਲੇ ਹੋਰ ਹੈਗੇ।
ਜਰਾਬਾਂ ਦਾ ਜਰਾਬਾਂ ਛੱਡੋ, ਆ ਦਸਤਾਨਾ ਵੀ ਇੱਕ ਹੀ ਪਿਆ ਵਾ।
ਹਾਂ, ਇਹ ਜੰਨਤ ਮੈਨੂੰ ਲੱਗਦਾ ਸਕੂਲ ਛੱਡ ਆਈ ਆ।
ਇਹ ਹੁਣ ਤੁਸੀਂ ਦੱਸਿਓ ਵੀ ਤੁਹਾਡੇ ਘਰ 'ਚ ਵੀ ਇਹੀ ਹਾਲ ਹੁੰਦਾ ਹੈ। ਮੈਂ ਤਾਂ ਹੁਣ ਬਿਨਾਂ ਬੂਟਾਂ ਦੇ ਜਾਊਂ, ਮੈਂ ਚੱਪਲ ਪਾ ਕੇ ਚੱਲਿਆ। ਆ ਸਾਂਭ ਲਾ ਤੂੰ ਆਪਣੀਆਂ ਜਰਾਬਾਂ।
ਪਰ ਮੈਂ ਤਾਂ ਪਾਈ ਆ ਨਾ, ਵੇਖੋ ਪੈਰ ਤਾਂ ਨਿੱਘੇ ਆ।
ਤੂੰ ਤੂੰ ਜਲੂਸ ਕੱਢਣਾ ਹੈ ਲੋਕਾਂ ਅੱਗੇ ਜਾ ਕੇ, ਰਹਿਣ ਦੇ, ਇਹਨੂੰ ਲਾ ਦੇ, ਨਿੱਘੇ ਨੁੱਗੇ ਨੂੰ ਛੱਡ।
ਨਹੀਂ, ਬੂਟਾਂ ਬੂਟਾਂ 'ਚ ਕਿਹੜਾ ਕਿਸੇ ਨੂੰ ਦਿਖਦਾ, ਮੈਂ ਬੂਟ ਪਾ ਲੈਂਦੀ ਆ, ਤੁਸੀਂ ਤੁਸੀਂ ਚੱਪਲ ਪਾ ਲਓ।
ਚੱਲ ਜਾ ਪਾਲਾ, ਮੈਂ ਤਾਂ ਚੱਪਲ ਪਾ ਕੇ ਹੀ ਚੱਲਿਆ ਵਾਂ।
ਮੈਂ ਤਾਂ ਕਹਿੰਦੀ ਸੀ ਆਹ ਪਾ ਲੈਂਦੇ ਅੰਗੂਠਾ।
ਤੂੰ ਨਾ ਜ਼ਿਆਦਾ ਮਜ਼ਾਕ ਜੇ ਨਾ ਕਰਿਆ ਕਰ, ਸਾਂਭ ਕੇ ਰੱਖਿਆ ਕਰ।
ਆਉਣ ਲੱਗਿਆ ਹੁਣ ਛੇ ਜੋੜੇ ਲੈ ਕੇ ਆਈਓ।
ਚੱਲ ਠੀਕ ਆ।
ਆਹ ਇਹਨਾਂ ਦਾ ਹੁਣ ਕੀ ਕਰਾਂ ਮੈਂ ਦੱਸ, ਨਾ ਸਿੱਟਣ ਜੋਗੀ ਆ ਨਾ ਮੈਂ ਰੱਖਣ ਜੋਗੀ ਆ, ਕੀ ਕਰਾਂ ਮੈਂ ਇਹਦਾ। ਆਹ ਗਰੇ ਨਾਲ ਗਰੇ ਲਾ ਗਈ, ਚੱਲ ਰੱਖ ਦਿੰਨੀ ਆ, ਕਰਾਂ ਕੀ।